ਹਾਂਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਜਸ ਸਕਿੱਲ ਤੇ। ਅੱਜ ਆਪਣੇ ਕੋਲੇ ਬਾਈ ਸੁਖਜਿੰਦਰ ਲੋਪੋ ਹੁਣੀ ਆ ਰਹੇ ਆ ਤੇ ਉਹਨਾਂ ਨਾਲ ਕਰਦੇ ਆ ਗੱਲਾਂ ਬਾਤਾਂ। ਆਜੋ।
ਜਿੱਤਣ ਦਾ ਮੱਲੂ ਮੌਕਾ ਆ। ਮੇਰੇ ਨਾਲ ਸਾਰੇ ਜਵਾਕ ਬੈਠੇ ਆ, ਵੱਡਾ ਬਾਈ ਬੈਠਾ ਸੀ, ਪਰਿਵਾਰ ਸਾਰਾ ਇਕੱਠਾ ਹੋ ਕੇ ਅੱਜ ਆਉਣਾ ਸਾਡੀ ਮਜਬੂਰੀ ਬਣ ਗਈ। ਮਾਛੀ ਕੇ ਪਿੰਡ ਆ, ਜ਼ਿਲ੍ਹੇ ਮੋਗੇ ਦਾ ਸਾਡਾ ਮਾਣ ਗੱਭਰੂ ਜੱਸ ਬੈਠਾ। jass.skills ਇਹਦਾ YouTube ਦਾ ਚੈਨਲ ਆ, Instagram ਦਾ ਚੈਨਲ ਆ, ਇਹਨੂੰ ਫਾਲੋ ਜ਼ਰੂਰ ਕਰਨਾ। ਕਿਉਂ ਕਰਨਾ? ਦਸ ਹਜ਼ਾਰ ਰੁਪਈਆ ਇਨਾਮ ਜੇ ਟਰੈਕਟਰ ਦੇ ਵਿੱਚ ਕੋਈ ਵੀ ਬੰਦਾ ਕਮੀ ਦੱਸੇ। ਖੂਬੀ ਨਹੀਂ ਦੱਸਣੀ ਤੁਸੀਂ, ਖੂਬੀਆਂ ਤੇ ਧਿਆਨ ਹੀ ਨਹੀਂ ਦੇਣਾ। ਖੂਬੀਆਂ ਤਾਂ ਜਿਹੜੀਆਂ ਸਵਰਾਜ ਵਾਲਿਆਂ ਨੇ ਪਾਤੀਆਂ ਟਰੈਕਟਰ 'ਚ ਉਹ ਹੈਗੀਆਂ ਹੀ ਆ, ਕਮੀ ਦੱਸਣੀ ਆ ਤੁਸੀਂ ਕਿਸੇ ਵੀ ਬੰਦੇ ਨੇ ਕਿ ਕਮੀ ਕੀ ਆ। ਮੈਂ ਮੁੱਢੋਂ ਸ਼ੁਰੂ ਕਰਦਾ ਪਹਿਲੀ ਗੱਲ ਤੋਂ। ਜੇ ਇਹ ਟਰੈਕਟਰ ਨੂੰ ਤੁਸੀਂ ਗਾਂਹ ਪਿਛਾਂਹ ਕਰਨਾ, ਇਹ ਤਾਂ ਹੋਈ ਜਾਂਦਾ ਕਿਉਂਕਿ ਇਹ ਨਿਊਟਰਲ ਹੈ। ਜੇ ਮੈਂ ਇਹਨੂੰ ਕਿਸੇ ਵੀ ਗੇਅਰ ਦੇ ਵਿੱਚ ਪਾ ਦੂੰਗਾ ਨਾ, ਹਾਂ ਪਾਇਓ ਇਹਨੂੰ ਗੇਅਰ 'ਚ, ਆ ਗੇਅਰ 'ਚ ਪੈ ਗਿਆ, ਹੁਣ ਨਹੀਂ ਰੁੜਦਾ, ਹੁਣ ਇਹ ਟਾਸ ਭੰਨੂਗਾ ਇਹਦੀ ਇੰਜਨ ਦੀ।
ਪਿੱਛੇ
ਜੱਸ ਕਿੰਨਾ ਚਿਰ ਲੱਗ ਗਿਆ ਸੱਜਣਾ ਇਹਨੂੰ ਇੰਨਾ ਕੁਝ ਕਰਨ ਵਾਸਤੇ?
ਇਹਨੂੰ ਪੂਰਾ ਇੱਕ ਸਾਲ ਲੱਗ ਗਿਆ ਜੀ ਕੰਪਲੀਟ ਹੋਣ ਤੇ।
ਕਲੱਚ ਕੰਮ ਕਰਦਾ?
ਕਲੱਚ ਇਹਦਾ ਜਦੋਂ ਟਰੈਕਟਰ ਚੱਲ ਪਿਆ ਉਦੋਂ ਕੰਮ ਕਰੂਗਾ ਜੀ।
ਹਾਂ ਸੀ ਹੁਣ ਵੀ, ਹਾਂ ਹਾਂ।
ਹਾਂਜੀ, ਉਦੋਂ ਕੰਮ ਕਰੂਗਾ, ਇੱਥੇ ਨਹੀਂ ਇਹਨੇ ਕਰਨਾ।
ਅੱਛਾ, ਜਦੋਂ ਟਰੈਕਟਰ ਚੱਲ ਪਿਆ ਉਦੋਂ ਕਲੱਚ ਕੰਮ ਕਰੂਗਾ।
ਉਦੋਂ ਕੰਮ ਜਦੋਂ ਚੱਲ ਪਿਆ ਉਦੋਂ ਕੰਮ ਕਰੂਗਾ। ਹਾਂਜੀ।
ਬ੍ਰੇਕ ਕੰਮ ਕਰਦੇ ਆ?
ਬ੍ਰੇਕ ਕੰਮ ਕਰਦੇ ਸੀ ਸਿੰਗਲ ਸਿੰਗਲ ਪੈਡਲ ਦੋਨੇ।
ਬ੍ਰੇਕ ਅੰਦਰਲਾ ਬਾਹਰਲਾ ਅੱਡੋ ਅੱਡ ਕੰਮ ਕਰੂਗਾ।
ਹਾਂਜੀ ਹਾਂਜੀ ਹਾਂਜੀ।
ਇੱਕ ਮਿੰਟ ਮੈਨੂੰ ਇਹਨੂੰ ਨਿਊਟਰਲ ਕਰ ਲੈਣ ਦੇ ਪਹਿਲਾਂ। ਨਿਊਟਰਲ ਹੋ ਗਿਆ,
ਹਾਂਜੀ।
ਇਹ ਇੱਕ ਰੁਕ ਗਿਆ ਦੇ। ਹੂੰ ਆ ਇਧਰਲਾ ਰੁਕ ਗਿਆ। ਵੱਡੇ ਬਾਈ ਹਜੇ ਸੀਟ ਬਸ ਉਹੀ ਫਾਰਮੈਲਿਟੀ ਤੌਰ ਤੇ ਲਾਤੀ।
ਨਹੀਂ, ਸੀਟ ਵੀ ਇਹਦੀ ਐਡਜਸਟ ਹੁੰਦੀ ਹੈ ਜੀ, ਅੱਗੇ ਪਿੱਛੇ ਵੀ ਤੇ ਉੱਪਰ ਵੀ, ਸ਼ੌਕਰ ਵਾਲੀ ਹੈਗੀ।
ਅੱਛਾ, ਆਹ ਸ਼ਾਕਰ ਹੈ ਤੇ ਗਾਹਾਂ ਪਛਾਂ ਹੱਥ ਬਚ ਕਰੇ।
ਹਾਂਜੀ। ਗਾਂਹ ਪਿਛਾਂਹ ਇਹ ਤੋਂ ਲੀਵਰ ਤੋਂ ਜੀ।
ਅੱਛਾ, ਆਹ ਲੀਵਰ ਤੋਂ ਗਾਹਾਂ ਪਛਾਂ ਹੁੰਦੀ ਹੈ।
ਹਾਂਜੀ
ਮਾੜਾ ਕਰਕੇ ਦਿਖਾਈ ਯਾਰ, ਮੈਂ ਕੋ ਤੋੜਨ ਦੇਵਾਂ, ਮੈਨੂੰ ਡਰ ਲੱਗਦਾ। ਇਹ ਲੈ ਕਰ ਗਿਆ। ਚਲੋ ਬਾਈ, ਚਲੋ ਬਾਈ, ਚਲੋ ਬਾਈ। ਇੱਕ ਇੱਕ ਨਟ ਉਹਨੇ ਨਟ ਹੀ ਲਾਇਆ ਜਿੰਨੇ ਸਵਰਾਜ ਟਰੈਕਟਰ ਤੇ ਲੱਗੇ ਹੁੰਦੇ ਹੈਂ।
ਹਾਂਜੀ ਹਾਂਜੀ।
ਇਹਦਾ ਸਿਸਟਮ ਕਾਹਦਾ ਬਣਾਇਆ? ਆਹ ਸਾਰਾ ਸਿਸਟਮ ਕਾਹਦਾ ਬਣਾਇਆ?
ਇਹ ਜਿਹੜਾ ਬਲਾਕ ਹੈ ਇਹਦਾ ਇੰਜਣ ਦਾ ਜੀ, ਇਹ ਲੱਕੜ ਦਾ ਹੈਗਾ, ਤੇ ਜਿਹੜਾ ਗੇਅਰ ਬਾਕਸ ਤੇ ਆ ਆਪਣੀ ਆ ਗਿਆ ਹੌਜਿੰਗ, ਇਹ ਲੋਹੇ ਦਾ।
ਹੂੰ ਹਾਂ ਹੂੰ
ਆਹ ਫੇਰ ਪਿੱਛੇ ਲੱਕੜ ਆ ਗਈ।
ਅੱਛਾ, ਆਹ ਗੇਅਰ ਬਾਕਸ ਆ ਜਿਹੜਾ ਇਹ ਲੋਹੇ ਦਾ।
ਹਾਂਜੀ, ਇਹ ਲੋਹੇ ਦਾ।
ਇਹਦੇ ਵਿੱਚ ਜਿਹੜੇ ਗਰਾਰੀ ਸਿਸਟਮ ਪਾਇਆ ਉਹ ਕਿੱਥੋਂ ਲਿਆਂਦਾ ਗਰਾਰੀਆਂ?
ਉਹ ਜਿਵੇਂ ਆਪਣੀਆਂ ਛੋਟੀਆਂ ਡਰਿੱਲ ਗੇਅਰ ਹੋ ਗਏ ਜੀ, ਜਾਂ ਹੋਰ ਜਿੱਦਾਂ ਦੇ ਆਪਾਂ ਨੂੰ ਚਾਹੀਦੇ ਸੀਗੇ, ਉਹ ਯੂਜ਼ ਕੀਤੇ ਹੋਏ ਆ ਜੀ।
ਹਾਂ ਹੂੰ ਡਰਿੱਲਾਂ ਚੋਂ ਡਰਿੱਲਾਂ ਭੰਨ ਭੰਨ ਕੇ ਦੇਖ ਲੈ ਪ੍ਰੀਤ। ਹੈਂ ਬਾਈ, ਡਰਿੱਲਾਂ ਭੰਨ ਭੰਨ ਕੇ ਗਰਾਰੀਆਂ ਵਰਤੀਆਂ ਬੰਦੇ ਨੇ।
ਹਾਂਜੀ।
ਇਸ ਤੇ ਤੇ ਗੇਅਰ ਇੱਥੇ ਲਾਉਂਦਾ, ਸਾਈਡ ਗੇਅਰ ਕਾਹਤੋਂ ਲਾਤਾ?
ਬਸ ਜੀ ਐਂ ਸੀਗਾ ਵੀ ਐਤਕੀ ਕੁਛ ਨਵਾਂ ਕਰੀਏ, ਜਿਵੇਂ ਸਵਰਾਜ ਵਾਲਿਆਂ ਨੇ ਹੁਣ ਸਾਈਡ ਕਰਤਾ ਵੀ ਆਪਾਂ ਵੀ ਸਾਈਡ ਹੀ ਕੱਢੀਏ ਹੁਣ।
ਹੂੰ ਦੇਖ, ਜੇ ਇੱਥੇ ਗੇਅਰ ਲਾਉਂਦਾ ਸੀ ਇਹਨੂੰ ਸੌਖਾ ਹੁੰਦਾ ਸੀ ਬਾਈ, ਕਿਉਂਕਿ ਇੱਥੋਂ ਇੱਥੋਂ ਸਾਈਡ ਤੋਂ ਐਵੇਂ ਦੇਣੀਆਂ, ਕੰਟਰੋਲ ਦੇਣੇ ਔਖੇ ਆ।
ਹਾਂਜੀ, ਬਹੁਤ ਔਖਾ ਹੈ।
ਹੂੰ ਕਿੰਨੇ ਗੇਅਰ ਆ, ਕਿੰਨੀਆਂ ਸਪੀਡਾਂ ਇਹਦੀਆਂ?
ਇਹ ਟੂ ਸਪੀਡ ਆ ਜੀ, ਹਾਈ ਤੇ ਲੋ 'ਚ।
ਅੱਛਾ, ਹਾਈ ਤੇ ਲੋ, ਹਾਈ ਤੇ ਲੋ, ਤੇ ਹਾਈ ਤੇ ਲੋ ਚ ਕਿੰਨੇ ਕਿੰਨੇ ਗੇਅਰ ਆ, ਅੱਗੇ ਨੂੰ ਪਿੱਛੇ ਨੂੰ?
ਹਾਂਜੀ, ਫਾਰਵਰਡ ਤੇ ਰਿਵਰਸ ਹੀ ਹੈ ਜੀ।
ਫਾਰਵਰਡ ਤੇ ਫਾਰਵਰਡ ਤੇ ਰਿਵਰਸ ਆ।
ਹਾਂਜੀ, ਪੀਟੀਓ ਚੱਲਦੀ ਆ, ਫਾਰਵਰਡ ਤੇ ਰਿਵਰਸ ਪੀਟੀਓ।
ਪੀਟੀਓ ਚੱਲਦੀ ਆ?
ਪੀਟੀਓ ਦੀਆਂ ਇਹਦੀਆਂ ਦੋ ਸਪੀਡਾਂ ਜੀ।
ਪੀਟੀਓ ਦੇ ਵਿੱਚ ਦੋ ਸਪੀਡਾਂ, ਫਾਰਵਰਡ ਤੇ ਰਿਵਰਸ। ਪੀਟੀਓ ਕਲੱਚ ਨਾਲ ਰੁਕਦੀ ਆ ਕਿ ਪੀਟੀਓ ਕਲੱਚ ਨਾਲ ਨਹੀਂ ਰੁਕਦੀ?
ਰੁਕਦੀ ਹੈ, ਆਪਾਂ ਰੋਕ ਕੇ ਦਿਖਾਵਾਂਗੇ।
ਪੀਟੀਓ ਨੂੰ ਜਦੋਂ ਆਪਾਂ ਕਲੱਚ ਨੱਪਾਂਗੇ ਉਦੋਂ ਰੁਕੂਗੀ।
ਹਾਂਜੀ, ਉਦੋਂ ਰੁਕੂਗੀ।
ਆਹ ਸਾਰੀਆਂ ਚੀਜ਼ਾਂ ਮੈਨੂੰ ਕਰਕੇ ਦਿਖਾਉਣੀਆਂ ਤੂੰ ਕੈਮਰੇ ਤੇ
ਹਾਂਜੀ, ਇੱਥੇ ਲਾਈਵ ਦਿਖਾਵਾਂਗੇ ਆਪਾਂ।
ਮੌਕੇ ਤੇ।
ਹਾਂਜੀ,
ਤੇ ਲੈਫਟ ਲੈਫਟ ਆ ਲੀਵਰਾਂ ਤੋਂ ਚੱਕਦਾ
ਲੈਫਟ ਲੀਵਰਾਂ ਤੋਂ ਆ ਜੀ ਇਹਦੀ।
ਆ, ਦੇਖੋ ਲੀਵਰਾਂ ਤੋਂ ਲੈਫਟ ਚੱਕੂਗਾ, ਲੈਫਟ ਲੀਵਰਾਂ ਤੋਂ ਹੀ ਸਿੱਟੂਗਾ।
ਹਾਂਜੀ ਹਾਂਜੀ, ਇਹ ਲੈਫਟ ਇਹਦੀ ਲੀਵਰਾਂ ਤੋਂ ਹੀ ਆ ਜੀ। ਜੇ ਰਿਮੋਟ ਤੋਂ ਕਰਨੀ ਉਹ ਵੀ ਹੋ ਜਾਊਗੀ ਇਹਦੇ ਤੋਂ, ਪਰ ਹਜੇ ਇਹਦੇ ਤੇ ਹੀ ਆ ਸਾਡੀ ਲੈਫਟ।
ਹਾਂ, ਅੱਛਾ, ਇਹਦੇ ਤੋਂ ਪਾਸੇ ਖੜੇ ਹੀ ਕੰਟਰੋਲ ਵੀ ਹੋ ਸਕਦਾ,
ਆਹ ਰਿਮੋਟ ਹੈ ਇਹਦਾ। ਹਾਂਜੀ, ਇਹਨੂੰ ਆਪਾਂ ਸਾਰਾ ਕੰਟਰੋਲ ਕਰ ਸਕਦੇ ਹਾਂ ਇਹਦੇ ਤੋਂ।
ਪਾਸੇ ਖੜੇ ਤੋਂ ਗੇਅਰ ਵੀ ਪੈਣਗੇ।
ਅੱਗੇ ਪਿੱਛੇ ਸਾਰਾ ਕੁਝ ਇੱਧਰੋਂ ਹੋਊਗਾ ਜੀ। ਦੋਨੇ ਆਪਸ਼ਨ ਹੈ ਤੇ ਜੇ ਇਹਨੂੰ ਮੈਨੂਅਲ ਇੱਧਰੋਂ ਚਲਾਉਣਾ ਗਾ ਗੇਅਰਾਂ ਤੋਂ, ਫਿਰ ਆਹ ਸਾਈਡ ਤੇ ਰੱਖਣਾ ਪਊ।
ਹਾਂ ਹਾਂ,
ਜੇ ਇਹਦੇ ਨਾਲ ਚਲਾਉਣਾ ਫਿਰ ਇਹਨੂੰ ਛੱਡਣਾ ਪੈਣਾ, ਫਿਰ ਇਹ ਇੱਧਰੋਂ ਲਊਗਾ ਗੇਅਰ।
ਕਮਾਲ ਕਮਾਲ ਕਮਾਲ। ਲੈਫਟ ਵਾਲੇ ਪਾਸੇ ਲੈਫਟ ਲੈਫਟ ਕੰਟਰੋਲ ਕਰਦੀ ਹੈ ਲੈਫਟ।
ਹਾਂਜੀ, ਆਹ ਇਹਦਾ ਕੰਟਰੋਲਰ ਸਿਸਟਮ ਹੈ ਇਹਦਾ।
ਆਹ ਕੰਟਰੋਲਰ ਕੰਮ ਕਰਦਾ ਇਹਦਾ। ਆ ਦੇਖੀ ਪ੍ਰੀਤ, ਮਗਰਲੇ ਪਾਸੇ ਪੁੱਤ, ਇਹ ਟਰੈਕਟਰ ਨਾਲ ਘੁਮਾ ਦਿਆਂ, ਆਹ ਕੰਟਰੋਲਰ ਕੰਮ ਕਰਦਾ ਹੈ। ਜਦੋਂ ਤੁਣਕਾ ਮਾਰੂਗੀ ਲੈਫਟ ਤੇ ਲੈਫਟ ਚੱਕੂਗਾ, ਇਹ ਚੱਕੂਗਾ ਉਦੋਂ।
ਹਾਂਜੀ ਹਾਂਜੀ
ਅੱਛਾ, ਐਵੇਂ ਸਟਾਰਟ ਕਰਨ ਤੋਂ ਬਾਅਦ ਇਹ ਸਾਰੇ ਸਾਰੇ ਕਰੂਗਾ।
ਹਾਂਜੀ,
ਹੱਦ ਹੋ ਗਈ ਹੈ ਯਾਰ, ਹੱਦ ਹੋ ਗਈ ਹੈ। ਇਹਦੀ ਸ਼ੋ ਕਿਵੇਂ ਖੁੱਲਦੀ ਆ?
ਸ਼ੋ ਇਹਦੀ ਖੁੱਲਦੀ ਹੈ ਜੀ।
ਖੋਲ ਕੇ ਦਿਖਾਇਓਗਾ ਸ਼ੋ? ਅੱਛਾ, ਸ਼ੋ ਲਈ ਉਹ ਉਹ ਵੀ ਉਵੇਂ ਹੀ ਕੰਮ ਕਰਦੇ ਆ।
ਹਾਂਜੀ, ਇਹ ਸਾਰੇ ਲੌਕ ਇਹਦੇ ਉੱਦਾਂ ਉਵੇਂ ਲੱਗੇ ਹੋਏ।
ਇਹ ਇੱਕ ਮਿੰਟ, ਆਹ ਸਲਾਂਸਰ ਲੈ ਜੂ।
ਹਾਂਜੀ, ਸੋ ਜ਼ਿਆਦਾ ਖੁੱਲ੍ਹ
ਆ ਦੇਖੀ, ਸਲਾਂਸਰ ਲੈ ਗਿਆ। ਉਹ ਸਲਾਂਸਰ ਲੋਹੇ ਦਾ ਬਾਈ, ਫੜ ਕੇ ਦੇਖੋ ਸਲਾਂਸਰ। ਸਲਾਂਸਰ, ਰੇਡੀਏਟਰ, ਪੱਖਾ। ਆਪਾਂ ਇਹਨੂੰ ਜਸਟ ਸਟਾਰਟ ਕਰੀਏ।
ਹਾਂਜੀ, ਇਧਰੋਂ ਕਰ ਲਓ ਸਟਾਰਟ।
ਪ੍ਰੀਤ, ਆਹ ਦੇਖੋ, ਏਅਰ ਕਲੀਨਰ ਦੇਖ ਯਾਰ, ਕਮਾਲ ਦੀ ਚੀਜ਼ ਹੈ ਯਾਰ। ਤੇਰੇ ਨਾਲ ਕਿਸੇ ਇੱਕ ਉਹਨੇ ਕੰਟਰੀ ਸਾਈਡ ਯੂਟਿਊਬਰ ਵਾਲੇ ਨੇ ਵੀਡੀਓ ਬਣਾਈ ਆ, ਉਹ ਵੀਡੀਓ ਇੰਸਟਾਗ੍ਰਾਮ ਤੇ ਬਹੁਤ ਜ਼ਿਆਦਾ ਵਾਇਰਲ ਆ, ਤੇ ਉਹਦੇ ਨਾਲ ਕਿਸੇ ਕੰਪਨੀ ਵਾਲੇ ਨੇ ਸੰਪਰਕ ਨਹੀਂ ਕੀਤਾ ਤੇਰੇ ਨਾਲ?
ਹਾਂਜੀ ਹਾਂਜੀ, ਨਹੀਂ, ਹਜੇ ਤੱਕ ਤਾਂ ਨਹੀਂ ਹੋਇਆ ਜੀ।
ਇਹ ਤਾਂ ਯਾਰ ਸਵਰਾਜ ਵਾਲਿਆਂ ਨੂੰ ਆਉਣਾ ਚਾਹੀਦਾ ਤੇਰੇ ਕੋਲ ਲਿਖ ਦੇ ਹੈਂ। ਤੇ ਜਿਹੜਾ ਇਹ ਆ, ਇਹਦੇ ਮੁੜਦਾ ਵੀ ਆ ਮੂਹਰੋਂ,
ਇਹ ਹਾਂਜੀ, ਰਿਮੋਟ ਤੇ ਹੀ ਹੈ ਇਹ ਸਾਰਾ ਇਲੈਕਟ੍ਰੋਨਿਕ ਸਿਸਟਮ।
ਸਾਰਾ ਮੁੜਦਾ ਸੇਮ ਉਵੇਂ ਕੀਤਾ, ਨਾਟ ਨਾਟ ਉਵੇਂ ਬਣਾਇਆ। ਆ ਟਾਇਰ ਕਿਵੇਂ ਬਣਾਏ?
ਇਹ ਟਾਇਰ ਆਪਣੇ ਮੈਟ ਦੇ ਆ ਜੀ, ਰੈਮ ਬਣਾ ਕੇ ਉੱਤੇ ਕੱਟ ਕਟਿੰਗ ਕਰਕੇ ਮੈਟ ਦੀ, ਉਹ ਕਟਿੰਗ ਕਰਕੇ ਲਵੇਟ ਕੇ ਉਹਨੂੰ ਪ੍ਰੋਪਰ ਸ਼ੇਪ ਦਿੱਤੀ ਹੋਈ ਆ ਉਵੇਂ।
ਹਾਂ ਹੂੰ ਹਾਂ, ਕਮਾਲ ਆ ਯਾਰ। ਤੇ ਆ ਵੀ ਟਾਇਰ ਆਪ ਬਣਾਏ
ਹਾਂਜੀ, ਇਹ ਵੀ ਆਪਣੇ ਆਪ ਦੇ ਬਣਾਏ ਹੋਏ।
ਤੂੰ ਦੇਖ, ਰਿਮ ਬਣਾਇਆ ਵੀਰੇ, ਦੇਖ ਵੱਡੇ ਬਾਈ ਰਿਮ, ਰਿਮ ਦੇ ਵਿੱਚ ਜਿਹੜਾ ਆ ਅਲੱਗ ਤੋਂ ਨਾਟ ਹੈ ਤੇ ਆ ਹੱਬ ਵਾਲੇ ਨਾਟ ਅਲੱਗ ਤੋਂ ਹੈ, ਤੇ ਆ ਮਗਰ ਇਹਨੂੰ ਕੀ ਕਹਿੰਦੇ ਹੁੰਦੇ ਟਿਊਬਾਂ। ਇਹ ਮਗਰਲਾ ਹਿੱਸਾ, ਮਗਰਲੇ ਹਿੱਸੇ ਤੇ ਥੋੜੀ ਜਿਹੀ ਮੈਂ ਗੱਲ ਕਰਨਾ।
ਹਾਂਜੀ, ਟਿਊਬ।
ਤੁਸੀਂ ਮਗਰਲਾ ਹਿੱਸਾ ਬਣਿਆ ਦੇਖੋ, ਟਿਊਬਾਂ, ਟਿਊਬਾਂ ਕਾਹਦੀਆਂ ਬਣੀਆਂ?
ਇਹ ਲੱਕੜ ਦੀਆਂ ਜੀ।
ਤੁਸੀਂ ਦੇਖੋ ਲੱਕੜ ਦੀਆਂ ਟਿਊਬਾਂ ਬਣੀਆਂ ਹੋਈਆਂ, ਲੱਕੜ ਦੀਆਂ। ਇਹਦੇ ਵਿੱਚ ਲੁਬਰੀਕੈਂਟ ਪੈਂਦਾ,
ਇਹਦੇ 'ਚ ਲਿਕੁਇਡ ਗਰੀਸ ਆ ਜੀ, ਜਿਹੜਾ ਆਪਣਾ ਪਤਲਾ ਆਉਂਦਾ ਗਾ।
ਗਰੀਸ ਪੈਂਦਾ।
ਗਰੀਸ ਆ ਜੀ ਲਿਕੁਇਡ।
ਦੇਖੋ ਲੁਬਰੀਕੈਂਟ, ਕਿਉਂਕਿ ਜਦੋਂ ਵਿੱਚ ਗਰਾਰੀਆਂ ਚੱਲਣੀਆਂ ਤਾਂ ਲੁਬਰੀਕੈਂਟ ਚਾਹੀਦਾ। ਜੇ ਮੰਨ ਲਓ ਇਹਨੂੰ ਚਲਾਉਣਾ ਹੋਵੇ ਕਿੰਨੇ ਮਿੰਟ, ਪੰਜ ਮਿੰਟ, ਦਸ ਮਿੰਟ, ਕਿੰਨੇ ਮਿੰਟ ਲਗਾਤਾਰ ਚੱਲ ਸਕਦਾ?
ਇਹ ਬੈਟਰੀ ਤੇ ਲਗਾਤਾਰ ਇੱਕ ਘੰਟਾ ਚੱਲਦਾ ਜੀ।
ਲੋਡ ਤੇ ਚੱਲ ਪੈਂਦਾ ਇੱਕ ਘੰਟਾ।
ਹਾਂਜੀ ਹਾਂਜੀ।
ਕਿਹੜੇ ਕਿਹੜੇ ਸੰਦ ਖਿੱਚਦਾ ਇਹ?
ਇਹਦੇ ਪਿੱਛੇ ਰੂਟਾਵੇਟਰ ਆ ਤੇ ਹਲ ਕਰਾਹ ਹੋ ਗਿਆ, ਜਿਵੇਂ ਕੁਛ ਵੀ ਪਾ ਲਓ।
ਹੂੰ ਕਿੰਨੇ ਸੰਦ ਬਣਾ ਲਏ ਇਹਦੇ ਮਗਰਲੇ ਪਾਸੇ ਵਾਲੇ?
ਇਹਦੇ ਇੱਕ ਕਰਾਹ ਗਾ ਆਪਣੇ ਕੋਲੇ, ਹਲ ਆ ਜੀ ਤੇ ਰੂਟਾਵੇਟਰ ਆ, ਇੱਕ ਜਨਰੇਟਰ ਬਣਾਇਆ ਹੋਇਆ ਜੀ।
ਬਾਈ ਯਾਰ ਸਿਰਾ ਬੰਦਾ ਯਾਰ, ਨੈਕਸਟ ਲੈਵਲ ਚੀਜ਼, ਨੈਕਸਟ ਲੈਵਲ। ਜਿਵੇਂ ਜਿਵੇਂ ਮੰਨ ਕੇ ਚੱਲ ਵੀ ਜਦੋਂ ਤੂੰ ਹੁਣ ਬਰਾਬਰ ਸਵਰਾਜ ਦੇ ਇੱਕ ਦਿਨ ਇੱਕ ਫੋਟੋ ਪਾਈ ਹੋਈ ਆ Facebook ਤੇ ਪਾਈ ਆ, Instagram ਤੇ ਪਤਾ ਨਹੀਂ ਪਾਈ ਵੀ ਆ, ਉਹ ਕਿਸੇ ਦਾ ਲਿਖ ਕੇ ਪਾਇਆ ਹੋਇਆ ਵੀ ਆਹ ਮਾਡਲ ਆ, ਮਾਛੀ ਕਹਿੰਦੇ ਮੁੰਡਿਆਂ ਨੇ ਬਣਾਇਆ, ਇਹ ਅਸਲੀ ਟਰੈਕਟਰ ਨਹੀਂ, ਭੁਲੇਖਾ ਨਾ ਖਾ ਜਦੋਂ ਬਿਲਕੁਲ ਅਸਲੀ ਲੱਗਦਾ।
ਹਾਂਜੀ।
ਖੜਾ ਨਾ ਬਾਈ ਮਿੱਟੀ ਜੀ ਤੇ, ਪਤਾ ਨਹੀਂ ਕਿਹਨੇ ਪਾਈ ਆ ਫੋਟੋ।
ਉਹ ਚੱਕਵਾਂ ਜਿਹਾ ਖੜਾ ਨਾ ਮੂਹਰੇ, ਉਹ ਮੇਰੀ ਵੀ ਪਾਈ ਵੀ, ਉਹਦੀ ਪਾਈ ਵੀ ਆ ਜੀ ਸੱਚ, ਮੱਲੀ ਦੀ।
ਹਾਂ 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 ਹਾਂ, ਤੇ ਉਹ ਫੋਟੋ ਇੰਨੀ ਵਾਇਰਲ ਆ, ਉਹ ਇੰਨੇ ਲੋਕਾਂ ਨੇ ਸਕਰੀਨਸ਼ਾਟ ਲੈ ਲੈ ਕੇ WhatsApp ਤੇ ਪਾਈ ਹੋਈ ਆ, ਕਿੱਥੇ ਆ ਬੰਦਾ, ਕਿੱਥੇ ਆ ਬੰਦਾ, ਕੌਣ ਆ ਬੰਦਾ, ਕੌਣ ਆ।
ਮੱਲੀ ਦੀ ਪਾਈ ਵੀ।
ਇੱਕ ਗੱਲ ਮੈਂ ਦੇਖੀ ਆ, ਇੱਕ ਫੋਟੋ ਵਾਇਰਲ ਹੋ ਜੇ ਲੋਕ ਬੰਦਾ ਭਾਲਣ ਲੱਗ ਜਾਂਦੇ, ਜਦੋਂ ਦੂਜੀ ਵੀਡੀਓ ਪਾ ਦਈਏ ਲੋਕ ਬੰਦਾ ਹੀ ਨਹੀਂ ਭਾਲਦੇ। YouTube ਤੇ ਕਿੰਨੇ ਸਬਸਕ੍ਰਾਈਬਰ ਹੋ ਗਏ?
ਛਿਆਲੀ ਕੁ ਸੌ ਆ ਜੀ।
ਥੋੜੇ ਆ ਲੈ ਯਾਰ, ਦੱਸੋ ਯਾਰ। ਉਹ ਸਾਡੇ ਵਰਗੇ ਬੰਦੇ ਸੱਤ ਸੱਤ ਅੱਠ ਅੱਠ ਲੱਖ ਸਬਸਕ੍ਰਾਈਬਰ ਚੱਕੀ ਫਿਰਦੇ ਆਹ ਬੰਦਿਆਂ ਦੇ ਸਿਰ ਤੇ, ਆਹ ਬੰਦੇ ਸਿਰ ਤੇ। ਇਹਦਾ ਲੱਖ ਸਬਸਕ੍ਰਾਈਬਰ ਚਾਹੀਦਾ, ਇਹਦਾ ਦੋ ਲੱਖ ਸਬਸਕ੍ਰਾਈਬਰ ਚਾਹੀਦਾ, ਇਹਦਾ ਮਿਲੀਅਨ ਸਬਸਕ੍ਰਾਈਬਰ ਚਾਹੀਦਾ। ਜਵਾਕ ਤੁਰੇ ਫਿਰਦੇ ਯਾਰ, ਕਿੰਨਾ ਦੇ ਕਿੰਨਾ ਦੀਆਂ ਰੀਸਾਂ ਕਰੀ ਜਾਂਦੇ ਜਵਾਕ, ਇਹਨਾਂ ਦੀਆਂ ਰੀਸਾਂ ਕਰਨ। ਜਦੋਂ ਆਪਾਂ ਵੱਡੇ ਟਰੈਕਟਰ ਤੇ ਮੂਹਰੇ ਖੜਾਉਂਦੇ ਆ, ਇੱਕ ਇੱਕ ਪਾਈਪ ਸਾਰਾ ਕੁਝ ਇੱਕ ਇੱਕ ਮੇਲ ਖਾਂਦਾ ਉਹਦੇ ਨਾਲ।
ਹਾਂਜੀ, ਇਹ ਤੁਸੀਂ ਦੇਖ ਲਓ ਜਮਾਂ।
ਲਿਫਟ ਪੰਪ ਵੀ ਡਬਲ ਲਾਇਆ। ਅੱਛਾ ਲਿਫਟ ਪੰਪ ਆ ਦੇਖ, ਡਿਸਟ੍ਰੀਬਿਊਟਰ ਆ ਜਿਹੜਾ ਉਹ ਵੀ ਡਬਲ ਲਾਇਆ ਇਧਰਲੇ ਪਾਸੇ। ਪ੍ਰੀਤ ਕਮਾਈ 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 ਲੈ
ਘੁਮਾ ਕੇ ਦੇਖੋ ਟਰੈਕਟਰ। ਉਹ ਫਿਲਟਰ ਆ ਗਿਆ ਹਾਈਡ੍ਰੋਲਿਕ ਵਾਲਾ ਸਾਰਾ, ਸਾਰੀ ਪਾਈਪਿੰਗ ਪਿੱਛੋਂ ਆਉਂਦੀ ਹੈ।
ਹੈਂ। ਆ ਦੇਖ ਇੱਕ ਇੱਕ ਪੈਪ, ਇੱਕ ਇੱਕ ਪੈਪ ਦੀ ਫਿਟਿੰਗ ਤੇ ਇਹਦੀ ਇਹਦੀ ਇਹਨੂੰ ਚਲਾਉਣ ਵਾਲਾ, ਇਹਨੂੰ ਸਟਾਰਟ ਹੋਊਗਾ ਹੁਣ?
ਹਾਂਜੀ।
ਕਰ ਖਾਂ ਸਟਾਰਟ ਇਹਨੂੰ। ਆ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਰੁਕ ਜਾ, ਇੱਕ ਮਿੰਟ ਰੁਕ ਜਾ, ਮੈਨੂੰ ਆ ਚੱਕ ਲੈਣ ਦੇ, ਮੈਂ ਸਟਾਰਟ ਹੁੰਦਾ ਦਿਖਾਵਾਂ।
ਇਹ ਕਮਾਈਏ ਵੀ ਦੂਜੇ ਲੋਟ।
ਉਹ ਇੱਕ ਮਿੰਟ ਇੱਕ ਮਿੰਟ, ਸਲੈਂਸਰ ਲਾ ਦੇ।
ਮੈਨੂੰ ਐਂ ਲੱਗਦਾ ਮੈਂ ਕੁਛ ਤੋੜ ਨਾ ਦੇਵਾਂ। ਇੱਕ ਮਿੰਟ ਮੇਰੇ ਬੱਚੇ, ਦੇਖਿਓ ਸਟਾਰਟ ਹੁੰਦਾ, ਦੇਖਿਓ, ਨਿਗਾਹ ਰੱਖਿਓ ਬਣਾ ਕੇ। ਇੱਕ ਮਿੰਟ ਪ੍ਰੀਤ, ਨਿਗਾਹ ਤੇਰੀ।
ਚੜ ਗਈ
ਸਟਾਰਟ ਕਰੋ। ਕਿਉਂ ਹੁਣ ਇਹ ਨਿਊਟਰਲ ਆ ਤੇ ਸਟਾਰਟ ਆ।
ਇਹ। ਹਾਂਜੀ, ਔਨ ਕਰੀਏ ਨਾ ਜੀ।
ਜੇ ਹੁਣ ਮੰਨ ਲਓ ਵੀ ਇਹਦਾ ਗੇਅਰ ਆਪਾਂ ਇਹਨੂੰ ਬੰਦ ਕਰ ਲਈਏ, ਇਹਨੂੰ ਬੰਦ ਕਰ ਲਈਏ, ਸਲਾਂਸਰ ਲਾ ਲਓ ਭਰਾ ਆਪਣਾ। ਹੁਣ ਇੱਥੋਂ ਕੀ ਕਰਤਾ?
ਇਹ ਔਨ ਕੀਤਾ ਜੀ ਆਪਾਂ ਇਹਦੇ।
ਹੁਣ ਆਪਾਂ ਮਗਰਲਾ ਗੇਅਰ ਸਿਸਟਮ ਔਨ ਕਰਤਾ, ਆ ਰਿਮੋਟ ਔਨ ਕਰਤਾ।
ਹਾਂਜੀ ਹਾਂਜੀ।
ਇੱਕੋ ਹੀ ਮਿੰਟ, ਇਹਦੇ ਸਲਾਂਸਰ ਲਾ ਦੇ। ਇਹ ਲੈ ਵੀ ਗੇਅਰ ਪਊਗਾ ਹੁਣ। ਆਹ ਚੱਕ, ਮੁੜਨ ਲੱਗ ਗਿਆ।
ਇੱਥੇ ਪਹਿਲਾਂ ਵੀਡੀਓ ਦਿਖਾਓ ਜੀ।
ਨਹੀਂ, ਪਹਿਲਾਂ ਪਾਈ ਤੋਰੀ, ਹੁਣ ਗੇਅਰ ਪੈ ਗਿਆ। ਓਏ ਹੋਏ ਹੋਏ,
ਲਓ ਜੀ, ਹੁਣ ਤੁਸੀਂ ਨੱਪ ਲਿਓ ਕਲੱਚ।
ਇੱਕ ਮਿੰਟ। ਹੁਣ ਮੈਂ ਹੁਣ ਮੈਂ ਪ੍ਰੀਤ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਆਹੋ, ਇੱਕ ਮਿੰਟ।
ਮੈਂ ਤੋਂ ਮੈਂ ਤੋੜਦਾ ਇੱਧਰੋਂ, ਇੱਧਰ ਨੂੰ ਤੋਰੋ ਜੀ, ਐ ਨੂੰ ਜੀ। ਮੈਂ ਇਹਨੂੰ ਤੋਰੂੰਗਾ, ਤੁਸੀਂ ਨੱਪ ਲਿਓ।
ਹਾਂ, ਲੈ ਆ ਵੇਖੋ, ਤੂੰ ਤੋਰੀ ਇਹ ਛੱਡੀ, ਮੈਂ ਕਲੱਚ ਛੱਡੂੰਗਾ।
ਮੈਂ ਇੱਧਰੋਂ ਬਾਹਰ ਛੱਡ ਦਿਓ, ਖਿੱਚ ਕੇ ਛੱਡ ਦਿਓ ਜੀ, ਸਟਾਰਟ ਨਾ ਛੱਡੋ ਜੀ।
ਅੱਛਾ, ਹਜੇ ਰੰਗ ਰੁੰਗ ਹੋਇਆ ਵਾ।
ਹਾਂਜੀ,
ਇਹ ਲੈ, ਜੇ ਮੈਂ ਤੇ ਬ੍ਰੇਕ ਇੱਕ ਪਾਸੇ ਨੂੰ ਮੋੜਿਓ। ਇੱਕ ਮਿੰਟ, ਇੱਕ ਪਾਸੇ
ਕੋਈ ਸੰਗਲ ਨਹੀਂ ਹੈ।
ਸਿੰਗਲ ਹੋਇਆ ਵਾ ਹੈ। ਇੱਕ ਪਾਸੇ ਨੂੰ ਮੋੜੀ ਇਹਨੂੰ ਇੱਧਰ ਨੂੰ। ਇੱਕ ਮਿੰਟ, ਬੈਕ ਕਰ, ਉਧਰਲੇ ਪਾਸੇ ਨੂੰ ਮੋੜੀ। ਉਹ ਜਾਨ ਕਿੰਨੀ ਆ ਓਏ ਬਾਈ ਯਾਰ, ਕਿੱਡੀ ਆਲਾ ਚੀਜ਼ ਬਣੀ ਆ ਯਾਰ। ਹੈਂ, ਕੋਈ ਸੰਦ ਵੀ ਪਾ ਕੇ ਦਿਖਾ ਸਾਨੂੰ ਚਲਾ ਕੇ, ਕੋਈ ਜ਼ੋਰ ਜ਼ੋਰ ਕਿੰਨਾ ਕੁ ਲਾਉਂਦਾ ਹਨਾ ਬਾਈ?
ਬੰਦ ਪਾ ਲੈਣਾ ਜੀ।
ਤੂੰ ਹਲ ਪਾ ਕੇ ਦਿਖਾ ਸਾਨੂੰ ਇਹਦੇ ਨਾਲ।
ਹਲ ਪਾ ਲੈਣਾ ਜੀ।
ਪੀਟੀਓ, ਪੀਟੀਓ ਦਿਖਾਏਗਾ? ਪੀਟੀਓ, ਪੀਟੀਓ ਚਲਾ ਆ ਆ ਇਧਰੋਂ ਦੇਖੀ ਪ੍ਰੀਤ, ਪੀਟੀਓ ਵਾਲਾ ਗੇਅਰ ਲਾਤਾ ਬਾਈ ਇਧਰੋਂ ਅੱਗੇ
ਆਹ ਤਾਂ ਹੁਣ ਆਪਣਾ ਇੱਥੇ ਨੂੰ ਲੋਚ ਕਰ ਲਿਆ ਹਨਾ ਜੀ, ਠੀਕ ਹੈ।
ਦੇਖੀ ਬਾਈ, ਲੈ ਆ।
ਆਹ ਪੀਟੀਓ ਗੇਅਰ ਆਪਣਾ ਪੈ ਗਿਆ ਇੱਥੇ।
ਹਾਂ, ਇੱਥੋਂ ਆਪਾਂ ਟਰੈਕਟਰ ਲੋਚ ਕਰ ਲਿਆ ਬਾਈ। ਆਹ ਟਰੈਕਟਰ ਹਾਈ ਆ, ਹਾਈ ਲੋ ਆ, ਆ ਲੋ ਲਾ ਲਿਆ ਇਹਨੇ, ਆ ਪੀਟੀਓ ਦਾ ਗੇਅਰ ਲਾ ਲਿਆ। ਹੁਣ ਤੋਰੀ, ਇਹ ਲੈ ਪੀਟੀਓ। ਜੇ ਮੈਂ ਹੁਣ ਤੁਰੇ ਜਾਂਦਾ, ਕਲੱਚ ਨੱਪ ਦਿਆਂ, ਲੈ ਪੀਟੀਓ ਵੀ ਰੁਕ ਗਈ ਕਲੱਚ ਨੱਪ ਕੇ।
ਜ਼ੋਰ ਨਾਲ ਖਿੱਚੋ ਜੀ।
ਇਹ ਲੈ ਬੈਕ ਲਿਆ, ਹੁਣ ਪੀਟੀਓ ਵੀ ਬੈਕ ਹੋਣ ਲੱਗ ਗਈ।
ਹਾਂਜੀ,
ਹਾਂ, ਆਹ ਪੀਟੀਓ ਚੱਲ ਪਈ।
ਠੀਕ ਹੈ। ਇੱਥੇ ਲੋ ਸਪੀਡਾਂ ਹੋ ਗਈ ਜੀ ਆਪਣੀ।
ਪੀਟੀਓ ਹਾਈ ਲੋ ਗੇਅਰ ਆਪਣੇ ਮਹਿੰਦਰ ਵਾਂਗੂ, ਮਹਿੰਦਰੇ ਵਾਂਗੂ ਬਾਈ। ਲੋ ਆ ਦੇਖ, ਹਾਈ ਗੇਅਰ ਚ ਪੀਟੀਓ ਰੋਕੀ, ਇਹ ਲੋ ਗੇਅਰ ਚ ਪੀਟੀਓ ਅੱਧੇ ਚੱਕਰ। ਨੈਕਸਟ ਲੈਵਲ ਕੰਮ ਆ, ਚੱਲੀ ਜਾਣ ਦੇ, ਚੱਲੀ ਜਾਣ ਦੇ। ਆ ਦੇਖੀ ਬਾਈ, ਜਦੋਂ ਮੈਂ ਕਲੱਚ ਨੱਪੂਗਾ ਪੀਟੀਓ ਰੁਕੂਗੀ। ਲੈ ਕਮਾਲ ਆ ਯਾਰ। ਲੈ ਗੱਲ ਲਿਆਵਾਂ ਮਤਲਬ ਤੱਪੜ ਬਾਣ ਬਾਣ ਵਾਲਾ ਕਰੜਾ। ਹੂੰ ਕਰੜੇ ਬਾਣ ਚ ਪੰਗਾ ਲੈ ਲਿਆ, ਟਰੈਕਟਰ ਦਾ ਜ਼ੋਰ ਨਾ ਬਾਹਲਾ। ਜੇ ਕੋਈ ਬੰਦਾ ਐ ਕਵੇ ਵੀ ਸਾਡੇ ਜਵਾਕਾਂ ਨੂੰ ਬਣਾ ਦੇ, ਬਣਾ ਦੇਗਾ ਯਾਰ?
ਹਾਂਜੀ, ਕਰ
ਹੈਂ, ਝਾਲ ਨਹੀਂ ਚੱਲਣੀ ਨਹੀਂ ਚਲਾਇਆ।
ਪਰ ਟਾਈਮ
ਇਹ ਹੈਗੀ ਆ ਜਾਨ ਹੋਰ ਸੱਟ ਕਾ ਪੂਰਾ ਕਲੈਫਟ ਦੀ ਬਈ। ਡਲੇ ਫਾਤੇ ਆ ਗੁਰਮੀਤ, ਡਲੇ ਫਾਤੇ ਆ।
ਉੱਥੇ ਜਾਉਂਦਾ।
ਧੱਕਾ ਨਾ ਕਰੋ ਵੀਰ ਜੀ, ਧੱਕਾ ਨਾ ਕਰੋ, ਉਹ ਨਹੀਂ ਜਵਾਬ ਦਿੰਦਾ ਆਪਾਂ ਨੂੰ। ਹੈਂ, ਹੁਣ ਡਲੇ ਉਹ ਨਹੀਂ ਜਵਾਬ ਦਿੰਦਾ। ਲੈਫਟ ਵੀ ਫੁੱਲ ਸੜਤੀ ਆ। ਹੈਂ, ਉੱਠਦਾ ਜੱਗੇ ਬੌਸ ਵਾਂਗੂ। ਹੂੰ ਪਰ ਹੁਣ ਬੱਸ ਦੀ ਗੱਲ ਨਹੀਂ, ਡਲੇ ਫਾਤੇ ਆ। ਜੋ ਉਧਰ ਤਾਂ ਲੈ ਕੇ ਚੱਲਦੇ ਫੇਰ ਲਾ ਲਿਆ ਹਨਾ ਜੱਸ।
ਹਾਂਜੀ, ਕੰਟਰੋਲ ਵੀ ਕੰਮ ਕਰਦਾ।
ਉਹ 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 ਦੇਖੋ ਕੰਟਰੋਲ, ਉਹ ਪ੍ਰੀਤ, ਉਹ ਦੇਖ ਕੰਟਰੋਲ।
ਉਹ ਤੇ ਕੰਟਰੋਲ ਕਮਾਲ।
ਓਏ ਪ੍ਰੀਤ, ਕਮਾਲ ਗੱਲਬਾਤ
ਹੂੰ ਕੀ ਕਰਦਾ ਤਾਂ।
ਹੈਂ। ਲੈਫਟ ਬਾਹਲੀ ਸਿੱਟੀ ਵੀ ਆ ਸਾਡੇ, ਥੱਲੇ ਫਸ ਗਿਆ ਡਲੇ ਆ। ਉਹ ਦੇਖ ਡਲੇ ਮੂਹਰੇ ਲਾ ਹੈਂ।
ਉਹ ਡਲੇ ਲਈ ਜਾਂਦਾ
ਇਹ ਤਾਂ ਯਾਰ ਜਿਵੇਂ ਬਾਹਰਲੇ ਮੁਲਕ ਵਾਲੇ ਨਹੀਂ ਕਰਮੀ ਤੇ ਮਾਡਲ ਜੇ ਲਾਂਚ ਕਰਦੇ ਕਿਤੇ, ਉਵੇਂ ਬਣਾਏ ਹੋਵੇ ਥਾਂ ਵੀ ਜੱਸ ਹਨਾ ਓਏ, ਹਨਾ ਕੋਠੇ ਕਾਠੇ ਤੇ ਸਿੱਟ ਕੇ ਮਿੱਟੀ ਉਵੇਂ ਹਨਾ ਭੁਰਭਰੀ ਕਰਕੇ ਐ ਬਣਾਇਆ ਹੋਵੇ ਸਿਸਟਮ, ਫੇਰ ਗੱਲ ਬਣ ਜੇ
ਹਾਂਜੀ, ਇਹ ਵਿੱਚ ਬਣਾਈ ਵੀ ਹੋਈ, ਵਿੱਚ ਬਣਾਈ ਹੋਈ।
ਨਹੀਂ ਨਹੀਂ, ਜ਼ੋਰ ਬਹੁਤ ਲਾਉਂਦਾ, ਟਾਇਰ ਨਹੀਂ ਘਮਾਉਣੋਂ ਹਟਦਾ।
ਪੂਰੀ। ਜ਼ੋਰ ਤਾਂ ਯਾਰ, ਹੂੰ ਜ਼ੋਰ ਤਾਂ ਉਹ ਉਹ ਡਲਾ ਫਸ ਗਿਆ ਉਹ ਦੇਖ ਉਹਦੇ।
ਰੂਟਾਵੇਟਰ ਵੀ ਚਲਾ ਕੇ ਦੇਣੇ ਆ।
ਰੂਟਾਵੇਟਰ ਵੀ ਚਲਾਉਣਾ, ਰੂਟਾਵੇਟਰ ਇੱਥੇ ਬਾਹਲਾ ਵਧੀਆ ਚੱਲੂ।
ਇੱਥੇ ਪਾ ਲਾਂਗੇ।
ਕਮ ਮੋੜੀ ਖਾ ਇੱਥੋਂ ਮੁੜਦਾ ਐ, ਹਲ ਲੱਗਿਆ ਲਗਾਇਆ ਸਨੇ ਮੁੜ ਪੂ। ਜੇ ਲੈਫਟ ਚੱਕਣੀ ਹੋਵੇ ਮਾੜੀ ਜੀ ਚੱਕੀ ਜਾਊਗੀ ਇੱਥੋਂ ਤੇਰੇ ਇਹ ਤੋਂ।
ਨਹੀਂ, ਇਹਦੀ ਤੋਂ ਨਹੀਂ ਹੈ।
ਚੱਕਦਾ ਫਿਰ।
ਹਾਂ, ਖੁੱਲਾ ਹੋਵੇ ਨਾ ਫੇਰ ਰਹਿਣ ਵਧੀਆ।
ਹੂੰ ਉਹ ਡਲੇ ਐਡੇ ਐਡੇ ਡਲੇ ਫਸ ਗਏ ਯਾਰ।
ਉਹ ਐ ਤਾਂ
ਬੈਕ ਕਰਦੇ ਬਸ।
ਬੈਕ ਕਰ ਇੱਥੋਂ ਇਹਨੂੰ। ਹਾਂ,
ਚੱਕ ਚਾਚੂ।
ਲੈਫਟ ਚੱਕਿਓ।
ਲੈਫਟ ਚੱਕ। ਲੈਫਟ ਕਿਹੜੇ ਤੋਂ ਚੱਕਦਾ ਹੈ, ਕਿਹੜੇ ਲੀਵਰ ਤੋਂ?
ਹਾਂ, ਬਾਹਰਲੇ ਤੋਂ।
ਦੇਖੋ ਰੋਕ ਤਾਂ ਸਹੀ ਫਿਰ, ਤੂੰ ਤਾਂ ਬਦਲੇ ਲਈ ਜਾਂਦਾ ਉਹਦੇ। ਵੀਰ
ਮੈਂ ਟਰੈਕਟਰ ਗਾਂਹ ਨੂੰ ਕਰਿਓ ਉੱਥੇ ਕੌਣ ਚੱਕੀ।
ਕਿਹਦੀ ਆ?
ਹੂੰ ਤੂੰ ਖੜਾ ਦਿੰਨਾ ਉਹਨੂੰ।
ਮੈਂ ਸਮਝ ਗਿਆ ਯਾਰ, ਮੈਨੂੰ ਹੁਣ ਸਮਝ ਆ ਗਈ ਗੱਲ ਦੀ। ਉਹ ਲੀਵਰ ਨਹੀਂ ਚੱਕੀ ਦੀ, ਉਹ ਡਾਇਰੈਕਟ ਹੀ ਆ ਲੀਵਰ ਤੋਂ।
ਹੂੰ
ਆਹ ਦੇ ਮਾਰਦੀ ਤੜਕੇ ਲੈਫਟ।
ਹੂੰ
ਦੋਨੇ ਲੀਵਰ ਵੀ ਤਾਂ ਉੱਠਦੇ ਆ।
ਲੈ ਰੂਟਾਵੇਟਰ ਪਾ ਇਹਦੇ ਮਗਰ। ਇੱਕ ਪੀਟੀ ਵਾਲਾ ਗੇਅਰ ਆਪਾਂ ਉਹੀ ਛੱਡੀ ਫਿਰਦੇ ਆ ਇਹਦਾ।
ਚਲੋ।
ਅੱਜ ਦੇ ਨਾਲ ਜੱਸ ਦੇ ਪੇਜ ਤੇ ਚੱਲਣਾ ਆ। ਆ ਲੋ ਲੋ ਓਏ ਦੇਖੋ ਬਣਾਉਂਦਾ ਮਗਰ ਮਿਸ਼ਰੀ।
ਹੂੰ ਕਿਉਂ?
ਦੇਖ ਬਾਈ, ਇੱਥੇ ਵੀ ਚੁਣ ਕੇ ਮਾਰਦੀ ਆ ਬਸ। ਉਹ ਲੈ ਗਿਆ ਭਾਈ ਤੇਰਾ ਕਰਾਉ।
ਹੁਣ ਪੈ ਗਏ।
ਲੈ ਵੀ ਮਾੜਾ ਜਿਹਾ ਵਿਘਨ ਪੈ ਗਿਆ ਸੀ ਸਾਡੇ ਰੂਟਾਵੇਟਰ 'ਚ, ਹੁਣ ਅਸੀਂ ਠੋਕਤਾ। ਜਸ ਇੱਕ ਦਿਨ ਚਲਾਉਣ ਤੋਂ ਪਹਿਲਾਂ ਇੱਕ ਗੱਲ ਹੋਰ ਕਹਿਣਾ, ਲਾਂਭਾ ਫੇਰ ਦਿੰਨਾ।
ਹਾਂਜੀ,
ਤੇਰੀ ਸਕਿੱਲ ਦੇ ਮੁਤਾਬਕ ਨਾ ਤੇਰੇ YouTube ਦੇ ਚੈਨਲ ਤੇ ਸਬਸਕ੍ਰਾਈਬਰ ਥੋੜੇ। ਜੇ ਤੂੰ ਗੰਦੀਆਂ ਗੱਲਾਂ ਕਰਨ ਲੱਗ ਜੇ ਫਿਰ ਦਿਨਾਂ ਦੇ ਵਿੱਚ ਦਿਨਾਂ ਦੇ ਵਿੱਚ ਹੋ ਜੂ ਕੰਮ।
ਸਹੀ ਗੱਲ ਆ। ਫਿਰ ਦਿਨਾਂ 'ਚ ਆਪਾਂ ਜਾਣਾ ਸੀਗਾ, ਉੱਪਰ ਹੋ ਜਾਣਾ ਸੀਗਾ। ਹਾਂ।
ਚੰਗੇ ਕੰਮ ਵਾਲੇ ਨੂੰ ਲੋਕ ਸਬਸਕ੍ਰਾਈਬ ਨਹੀਂ ਕਰਦੇ, ਇਹ ਦੁੱਖ ਆਹ। ਪ੍ਰੀਤ ਕੱਟ ਕੇ ਵੀਡੀਓ ਮੂਹਰੇ ਲਾਉਣੀ ਆ। ਇੱਕ ਮਿੰਟ, ਉਹ ਪੀਟ ਗੋਲਾ ਗੇਅਰ ਨਹੀਂ ਸੀ ਲੱਗਿਆ ਭਾਈ। ਆ ਗਿਆ, ਦੇਖ ਪਾਉਂਦਾ ਪੜਾਕੇ, ਦੇਖ ਸ਼ਰਮਾ, ਦੇਖ ਸ਼ਰਮਾ, ਦੇਖ ਸ਼ਰਮਾ ਮਗਰਲੇ ਪਾਸੇ। ਕੰਟਰੋਲ ਸਿਸਟਮ ਉਵੇਂ ਕੰਮ ਕਰਦਾ, ਕੰਟਰੋਲ ਸਿਸਟਮ ਟਰੈਕਟਰ ਇੰਜਣ ਦੀ ਸਟਾਰਟਿੰਗ, ਕਲੱਚ ਸੇਮ ਕੰਮ ਕਰਦਾ। ਕਲੱਚ ਕਲੱਚ ਨੱਪੇ ਤੋਂ ਪੀਟਕੋ ਰੁਕੂਗੀ, ਕਲੱਚ ਛੱਡੇ ਤੋਂ ਚੱਲੂਗੀ। ਬ੍ਰੇਕ ਅੱਡੋ ਅੱਡ, ਟਾਇਰ ਬਣਾਏ, ਹੱਬਾਂ ਬਣਾਈਆਂ, ਨਟ ਬਣਾਏ, ਇੱਕ ਇੱਕ ਨਟ, ਇੱਕ ਇੱਕ ਤਾਰ, ਇੱਕ ਇੱਕ ਪੈਪ, ਇੱਕ ਇੱਕ ਚੀਜ਼ ਦਾ ਕੋਈ ਵੀ ਫਰਕ ਹੋਵੇ, ਕੋਈ ਬੰਦਾ ਇਹਦੇ ਚੋਂ ਫਰਕ ਕੱਢ ਦੇਵੇ, ਕੋਈ ਮੂਹਰਲੇ ਹਿੱਸੇ 'ਚ, ਮਗਰਲੇ ਹਿੱਸੇ 'ਚ, ਟਿਊਬਾਂ 'ਚ, ਪੈਰਦਾਨਾਂ 'ਚ, ਕਿਸੇ ਵੀ ਚੀਜ਼ ਦੇ ਵਿੱਚ ਬੰਦੇ ਨੇ ਫਰਕ ਨਹੀਂ ਛੱਡਿਆ, ਕਸਰ ਨਹੀਂ ਛੱਡੀ ਮੁੰਡੇ ਨੇ। ਜੇ ਕਮੀ ਆ ਤਾਂ ਪੰਜਾਬੀਆਂ 'ਚ ਲੁੱਚੇ ਲੋਕਾਂ ਦੇ ਚੈਨਲ ਮਿੰਟਾਂ 'ਚ ਸਬਸਕ੍ਰਾਈਬ ਕਰਕੇ ਢੇਰਾਂ ਦੇ ਢੇਰ ਆ ਜਾਂਦੇ ਆ ਬਾਈ ਉਹਨਾਂ ਦੇ ਵਿਊਆਂ ਦੇ। ਆਹ ਬੰਦੇ ਦੇ ਪੰਤਾਲੀ ਸੌ ਹੀ ਆ, ਪਿਛਲੇ ਸਾਲ ਐਡ ਕਰਕੇ ਆਇਆ। ਇੱਕ ਗੱਲ ਹੋਰ ਆ, ਅਗਲੀ ਵਾਰ ਨੂੰ ਮੁੰਡੇ ਕੋਲੇ ਆਇਆ ਕਰੂੰਗਾ। ਜੇ ਬੰਦੇ ਦਾ ਪੰਜਾਹ ਹਜ਼ਾਰ ਸਬਸਕ੍ਰਾਈਬਰ ਨਾ ਕਰਾਇਆ ਗਿਆ ਆਪਣੇ ਤੋਂ, ਆਪਾਂ ਇਹਦੀ ਵੀਡੀਓ ਨਹੀਂ ਬਣਾਉਣੀ ਬਾਈ। ਇਹ ਤੋਂ ਮੁੜ ਕੇ ਆਪਾਂ ਤਾਂ ਸ਼ਰਮ ਆਉਣ ਲੱਗ ਗਈ। ਇਹ ਮੁੰਡਾ ਮੈਨੂੰ ਉਮੀਦ ਕਰਕੇ ਸਾਦਾ ਬਾਈ, ਆਪਾਂ ਤਾਂ ਸ਼ਰਮ ਆਉਂਦੀ ਆ ਵੀ ਆਪਾਂ ਇਹ ਬੰਦੇ ਦਾ ਕੁਝ ਕਰ ਹੀ ਨਾ ਸਕੇ, ਇਹਨੂੰ ਲਿਜਾ ਹੀ ਨਾ ਸਕੇ ਲੋਕਾਂ ਤੱਕ। ਤਾਂ ਸੱਜਣੋ, ਇਹ ਬੰਦਾ ਚੈਨਲ ਸਬਸਕ੍ਰਾਈਬ ਕਰਨਾ। ਇੱਕ ਬਾਈ ਨੂੰ ਮੇਰੀ ਬੇਨਤੀ ਆ, ਡੀ ਇਨਫੋਰਮੇਸ਼ਨ ਵਾਲੇ ਨੂੰ, ਬਾਈ ਤੂੰ ਇਹ ਬੰਦੇ ਕੋਲੇ ਆ ਕੇ ਜਾਣਾ, ਤੇਰੀ ਰੂਹ ਨਾ ਖੁਸ਼ ਹੋਈ ਤਾਂ ਲੋਪੋ ਵਾਲੇ ਨੂੰ ਲਾਂਭਾ ਦੇ ਦੇ। ਇੱਕ ਲਾਂਭਾ ਤਾਂ ਸਾਰੇ ਸੱਜਣਾ ਨੂੰ ਆ ਵੀ ਜੇ ਇਹਦੇ ਚੈਨਲ ਨੂੰ ਇੱਕ ਵਾਰੀ ਸਬਸਕ੍ਰਾਈਬ ਤੁਸੀਂ ਨਹੀਂ ਕੀਤਾ, ਛੱਡੋ, ਜਿਹੜਾ ਤੁਸੀਂ ਪਿੱਛੇ ਹੋ ਗਿਆ। ਜੇ ਤੁਸੀਂ ਹੁਣ ਨਹੀਂ ਕਰਦੇ ਤਾਂ ਮਾੜੀ ਗੱਲ ਆ, ਫਿਰ ਤੁਸੀਂ ਪ੍ਰੇਰਦੇ ਆ ਇਹਨੂੰ ਵੀ ਤੂੰ ਵੀ ਭਾਈ ਗੰਦੀਆਂ ਗੱਲਾਂ ਕਰ, ਤੇਰੇ ਕੋਲੇ ਲੋਕ ਸਬਸਕ੍ਰਾਈਬ ਕਰਨਗੇ। ਫਿਰ ਤੁਸੀਂ ਆਪ ਪ੍ਰੇਰਦੇ ਆ, ਫਿਰ ਗਲਤ ਕੰਮ ਕਰਨ ਵਾਲਿਆਂ ਦਾ ਕਸੂਰ ਕੋਈ ਨਹੀਂਗਾ, ਫਿਰ ਸਾਡਾ ਕਸੂਰ ਆ। ਜੇ ਆਹ ਟਰੈਕਟਰ ਦੇ ਵਿੱਚ ਕੋਈ ਵੀ ਕਮੀ ਹੋਵੇ, ਇੱਕ ਵੀ ਵਰਕਿੰਗ ਕੰਡੀਸ਼ਨ ਦੇ ਵਿੱਚ, ਤੁਸੀਂ ਇਹ ਬੰਦੇ ਨੂੰ ਦੱਸੋ ਵੀ ਭਾਈ ਆਹ ਕਮੀ ਆ। ਬਾਈ ਕੋਲੇ ਵੀਡੀਓ ਪਹੁੰਚਦੀ ਕਰੋ। ਬਾਈ ਨੂੰ ਬੇਨਤੀ ਕਰਦੇ ਆ ਡੀ ਇਨਫੋਰਮੇਸ਼ਨ ਵਾਲੇ ਨੂੰ, ਬਾਈ ਆ ਕੇ ਜਾਈ, ਤੇਰੀ ਰੂਹ ਖੁਸ਼ ਹੋਊਗੀ। ਤੂੰ ਜੇ ਤੇਰੀ ਰੂਹ ਨਾ ਖੁਸ਼ ਹੋਈ, ਇਹ ਮੁੰਡੇ ਨੂੰ ਮਿਲ ਕੇ ਇਹਦਾ ਕੰਮ ਕੀਤਾ ਦੇਖ ਕੇ ਸਾਨੂੰ ਲਾਂਭਾ ਦੇ ਦੇ ਵੀ ਲੋਪੋ ਵਾਲਿਆ ਤੂੰ ਗਲਤ ਬੰਦੇ ਦੀ ਦੱਸ ਪਾਤੀ। ਆ ਕੇ ਜਾਈ ਬਾਈ। ਹੁਣ ਦੇਖ ਲਾ ਬਾਜ ਨਹੀਂ ਮੈਂ। ਉਹ ਵੀ।
ਓਏ ਆ ਪ੍ਰੀਤ ਨੂੰ ਦੇ ਦੇ ਕੈਮਰਾ।